ਅਗੇ ਹੈ ਸਹਿਬ ਸ੍ਰੀ ਗੁਰੂ ਗ੍ਰੰਥ ਸਹਿਬ ਨੂੰ ਸਹਿਬ ਨੂੰ ਕਿਵੇਂ ਮਿਲਿਆ ਜਾਏ ਭਾਈ ਮਿਹਨਤ ਬੜੀ ਕੀਤੀ ਕਬੀਰ ਜੀ ਕਹਿੰਦੇ ਦੇਖੋ ਇਹੋ ਜਿਹਾ ਹੋ ਗਿਆ ਰੱਬ ਨੂੰ ਮਿਲਣ ਵਾਸਤੇ ਜਿਵੇਂ ਕੋਈ ਰੋੜਾ ਹੁੰਦਾ ਵਟਾ ਕੋਈ ਉਹਨੂੰ ਵਜੇ ਕਦੀ ਉਹਨੂੰ ਵਜੇ ਪੈਰੀਂ ਛਲ ਦੇਤੇ ਲੋਕਾਂ ਦੇ ਕਹਿੰਦੇ ਹਰ ਜਨ ਐਸਾ ਚਾਹੀਏ ਜੋ ਤਰਨੀਵੇਂ ਖੇ ਰੋੜਾ ਹੂਆ ਤੂੰ ਕੀ ਆ ਬੇ ਪੰਥੀ ਕੋ ਦੁੱਖ ਦੇ ਹੁਣ ਖੇਰ ਵਰਗਾ ਹੋ ਗਿਆ ਕਹਿੰਦੇ ਜੇ ਗੱਲ ਨਹੀਂ ਬਣੀ ਇਸ ਤੋਂ ਅੱਗੇ ਚੱਲ ਖੇ ਭਾਈ ਤੂੰ ਕੀ ਆ ਬਿਆਜੋ ਓਡ ਲਾ ਕੇ ਆਂ ਕਿਦੀ ਉਹਦੇ ਕੱਪੜੇ ਗੰਦੇ ਕਿਦੀ ਉਹਦੇ ਕੱਪੜੇ ਗੰਦੇ ਜਿਹਨਾਂ ਨੂੰ ਆਪ ਦਾਗ ਲੱਗੇ ਨੇ ਰੱਬ ਬਚਾਏ ਉਹਨਾਂ ਲੋਕਾਂ ਤੋਂ ਉਹ ਜਿਹਦੇ ਜਿਹਦੇ ਕੋਲ ਰਹਿਣਗੇ ਉਹਨ ਵੀ ਤੇ ਦਾਗ ਹੀ ਲਾਉਣਗੇ ਦਾਗ ਦੋਸਤ ਜਲੇ ਮੋਲੇ ਉੱਥੇ ਉਹਨਾਂ ਨੂੰ ਕੋ ਰੱਬ ਦੀ ਗੱਲ ਥੋੜੀ ਹੋਣੀ ਤੇ ਇਸ ਕਰਕੇ ਹਰ ਜਨ ਐਸਾ ਚਾਹੀਏ ਜੋ ਪਾਣੀ ਸਰਬੰਗ ਪਾਣੀ ਵਰਗਾ ਹੋ ਜਾਵੇ ਕਹਿੰਦੇ ਗੱਲ ਬਣੀ ਨਹੀਂ ਸਾਬ ਨੂੰ ਨਹੀਂ ਮਿਲੇਗਾ ਅਜੇ ਬਹੁਤ ਦੂਰ ਹੈ ਰੱਬ ਦੀਆਂ ਗੱਲਾਂ ਜਦੋਂ ਇਸ ਅਵਸਥਾ ਵਿੱਚ ਆਉਂਦਾ ਫਿਰ ਇਹਨੂੰ ਸ਼ਕਤੀਆਂ ਘੇਰਦੀਆਂ ਗੁਰਮਖ ਲੋਕ ਸ਼ਕਤੀਆਂ ਤੋਂ ਕੰਮ ਨਹੀਂ ਲੈਂਦੇ ਕਹਿੰਦੇ ਜਾਓ ਉਹਨਾਂ ਦੇ ਕਈ ਨਾਮ ਨਾਂ ਉਹਨੇ 18 ਸੇ 27 ਹੋ ਗਈਆਂ ਓਮ ਸ਼ਕਤੀਆਂ ਪਿੱਛੇ ਲੱਗੀਆਂ ਫਿਰ ਤੁਰੀਆਂ ਫਿਰਦੀਆਂ ਤਾਂ ਸਮੇਂ ਆ ਕੰਮ ਕਰਾਂ ਮੈਂ ਆ ਕੰਮ ਕਰ ਜਾਉ ਸਾਨੂੰ ਰੱਬ ਦਾ ਨਾਮ ਲੈਣ ਦੋ ਤੇ ਤੁਸੀਂ ਜਿਹਨੂੰ ਤੁਹਾਡੀ ਇੱਛਾ ਨਾਲ ਉੱਥੇ ਜਾਓ ਮੈਂ ਤਾਂ ਕੋਈ ਇੱਛਾ ਨਹੀਂ ਮੈਂ ਤਾਂ ਆਪਣਾ ਸਫ਼ਰ ਦੇਖਣੇ ਪਾਸ ਤੋ ਇਸ ਤਰ੍ਹਾਂ ਆਜਰ ਐਸਾ ਚਾਹੀਏ ਜੋ ਪਾਣੀ ਪਾਣੀ ਵਾ ਤੋ ਖਿਆਬ ਜੋ ਸੀਰਾ ਤਾਤਾ ਹੋਏ ਕਦੇ ਤੇ ਗੁੱਸਾ ਹੀ ਨਾ ਚੜ ਗਿਆ ਕਦੇ ਠੰਡਾ ਇੱਕ ਸਾਰ ਨਹੀਂ ਟਿਕਾਓ ਵਿੱਚ ਨਹੀਂ ਸਹਿਜ ਵਿੱਚ ਨਹੀਂ بڑے بڑے ਪਾਗਤ ਗੁਰੂਕਾਰ ਹੋਏ ਨਹੀਂ بڑے بڑے ਗੁਰਮਖ ਪਾਇਆ ਮਤੀ ਦਾਸ ਜੀ ਸਤੀ ਦਾਸ ਜੀ ਆਰੇ ਨਾਲ ਚੀਰਨ ਲੱਗੇ ਨੇ ਉਹਨਾਂ ਦਾ ਗੁੱਸਾ ਚੜ ਜਿਹੜਾ ਚਾਹੀਦਾ ਸੀ ਕਹਿੰਦੇ ਭਾਈ ਅਰਸਾ ਖੋਲ ਕਿੰਨਾ ਦੁਬਾਰਾ ਬੰਨ ਲਵਾਂ ਤੁਹਾਨੂੰ ਥੋੜੀ ਜੀ ਖੇਚਲ ਪੈ ਗਈ ਅੱਛਾ ਮੇਰੇ ਗੁਰੂ ਗੁਰੂ ਤੇਗ ਬਹਾਦਰ ਜੀ ਪਿੰਜਰੇ ਵਿੱਚ ਨੇ ਤੇ ਮੇਰਾ ਮੂੰਹ ਇੱਧਰ ਨੂੰ ਕਰ ਦੋ ਆਰਾਮ ਨਾਲ ਚੀਰੋ ਕੌਲ ਨਾ ਕਰਿਓ ਰਾਮ ਨਾਲ ਕਿੰਨਾ ਹੌਸਲਾ ਸੀ ਕਿੰਨੀ ਸ਼ੈਨ ਸ਼ਕਤੀ ਸੀ ਸਾਸ ਇਹ ਨਹੀਂ ਹੈ ਕਿ ਉਹਨਾਂ ਦਰਦਰੀ ਸੀ ਹੁੰਦੀ ਸੁਫੀ ਲੋਕ ਜਿਹੜੇ ਨੱਚੇ ਨਹੀਂ ਖਾਂਦੇ ਉਹਨੋਂ ਸਭ ਤੋਂ ਜ਼ਿਆਦਾ ਹੁੰਦੀ ਹੈ ਉਹਨੂੰ ਸੈਨ ਕਰਦੇ ਨੇ ਅੰਦਰੋਂ ਸ਼ਬਦ ਨਾਲ ਜੁੜਦੇ ਨੇ ਐ ਸਮਝੋ ਵੀ ਥੋੜਾ ਜਿਹਾ ਉੱਚੇ ਚਲੇ ਜਾਂਦੇ ਨੇ ਐ ਸਮਝੋ ਜੇ ਆਪਾਂ ਹੁਣ ਕਰਮੀਆਂ ਹੈ ਤੇ ਕਰਮੀਆਂ ਜਿਨੀਂ ਤਾਲ ਚਲੇ ਜਾਈਏ ਤੇ ਗਰਮੀ ਥੱਲੇ ਰਹਿ ਗਈ ਉਹ ਆਪਣੇ ਆਪ ਨੂੰ ਸਰੀਰ ਨਹੀਂ ਮੰਨਦੇ ਤੇ ਸਰੀਰ ਨੂੰ ਘਬੜੀ ਜਾਂਦਾ ਕੋ ਟੁੱਕੀ ਜਾਂਦਾ ਵੀ ਅੱਗ ਤੇ ਰੂਪ ਬਣ ਕੇ ਸੜੀ ਜਾਂਦਾ ਬਾਗਚਾ ਵਾਸ਼ ਕਰੋ ਜੋ ਕਰਨਾ ਕਰੋ ਕੋਈ ਸਾਡਾ ਤਾਂ ਗੁਰੂ ਨਾਲ ਪਿਆਰ ਹੈ ਉਹ ਪ੍ਰੀਤੀ ਉਸੇ ਤਰ੍ਹਾਂ ਹੀ ਨਿਭਣੀ ਨਿਭਰ ਇਹ ਟੁੱਟਨੀ ਹੈ ਸ੍ਰੀ ਚਲਾ ਗਿਆ ਤਾਂ ਵੀ ਨਹੀਂ ਟੁੱਟਦੀ ਸ੍ਰੀ ਵਿੱਚ ਸਨ ਤਾਂ ਵੀ ਨਹੀਂ ਟੁੱਟਦੀ ਸ੍ਰੀ ਛੱਡ ਦਿੱਤਾ ਤੇ ਤਾਂ ਵੀ ਨਹੀਂ ਟੁੱਟਦੀ ਉਹਨੂੰ ਕਹਿੰਦੇ ਸੱਚੀ ਪ੍ਰੀਤੀ ਸਿੱਖ ਦੀ ਗੁਰੂ ਨਾਲ ਚਲੋ ਉਹਨਾਂ ਤੇ ਸਰੀ ਛੱਡ ਕੇ ਵੀ ਤੋੜੀਏ ਸੀ ਸੌਂ ਕੇ ਰੱਬ ਨੂੰ ਭੁੱਲ ਜਾਈਏ ਤੇ ਬਹੁਤ ਥੱਲੇ ਹਜੇ ਜਿੱਤੇ ਸਿੱਖੀ ਬੜੀ ਦੂਰ ਹੈ ਸਰੀਰ ਸੌਂ ਗਿਆ ਹੈ ਸਿੱਖ ਦੀ ਪ੍ਰੀਤੀ ਉਸੇ ਤਰ੍ਹਾਂ ਹੀ ਹੈ ਉਹ ਸ਼ਮਨ ਅੰਦਰ ਹੈ ਉਹ ਬੋਲਦਾ ਹੈ ਉਹ ਸੁਣਦਾ ਹੈ ਉਹਦੀ ਕਮਾਈ ਕਰਦਾ ਹੈ ਅੱਗੇ ਚੱਲਦਾ ਹੈ ਤਾਂ ਇਸ ਕਰਕੇ ਵਿਚਾਰ ਹੋ ਰਹੀ ਸੀ ਆਦ ਸਰੀ ਗੁਰੂ ਗ੍ਰੰਥ ਸਹਿਬ ਅੱਗੇ ਫਰਮਾਨ ਕਰਦੇ ਨੇ ਹਰ ਜਨ ਐਸਾ ਚਾਹੀਏ ਜੈਸਾ ਹਰਿ ਹੋਏ ਆਪਾਂ ਕਿਸੇ ਨੂੰ ਕਹਿ ਦਈਏ ਭਾਈ ਸਹਿਬ ਇਹ ਤੇ ਬਹੁਤਾ ਹੀ ਵੱਡਾ ਆਪਾਂ ਖਿਤਾਬ ਦੇ ਦਿੱਤਾ ਬਹੁਤਾ ਹੀ ਵੱਡਾ ਇਹ ਤੇ ਸਹਿਬ ਨਾਲ ਮਿਲਿਆ ਹੋਇਆ ਹੈ ਇੱਥੇ ਗੁਰੂ ਨਾਨਕ ਦੇ ਚਰਨਾਂ ਨਾਲ ਮਿਲਿਆ ਹੋਇਆ ਜਿਵੇਂ ਪਾਣੀ ਨਾਲ ਪਾਣੀ ਇਹ ਤੇ ਬਹੁਤ ਉੱਚ ਹੈ ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਕਹਿੰਦੇ ਹੁੰਦੇ ਭਾਈ ਸਾਹਿਬ ਇਹ ਤੇ ਸਹਿਬ ਵਾਲਾ ਹੈ ਇਹ ਤੇ ਆਮ ਮਨੁੱਖ ਨਹੀਂ ਰਹਿ ਨਹੀਂ ਗਿਆ ਇਹ ਤੇ ਸਹਿਬ ਨਾਲ ਮਿਲ ਗਿਆ ਹੈ ਤੇ ਪੂਜਨਯੋਗ ਹੋ ਗਿਆ ਹੈ ਤੇ ਨਾ ਭਾਈ ਸਾਹਿਬ ਰਖਾ ਕੇ ਤੇ ਕੰਮ ਹੋਰ ਹੀ ਕਰੇ ਫਿਰੇ ਛਾਣੇ ਕਹਿੰਦੇ ਨਾਂ ਨੂੰ ਲਾਜੀ ਲਈ ਛੱਡ ਪਾ ਨਾ ਬੜਾ ਉੱਚਾ ਸੰਤ ਭਗਤ ਗੁਰਸਿੱਖ ਹੈ ਪਰ ਉਪਕਾਰੀ ਜਗ ਤਾਰਨ ਆਏ ਹਰ ਦਿਨ ਐਸਾ ਚਾਹੀਏ ਜੈਸਾ ਹਰ ਹੀ ਹੋਏ ਹਰ ਹੀ ਜੈਸਾ ਮੂਜਾ ਜੇ ਤੂੰ ਮਿਲਣਾ ਚਾਹੁੰਨੇ ਹਰੀਂ ਹਰ ਹੀ ਜੈਸਾ ਮੂਜਾ ਜੇ ਤੂੰ ਮਿਲਣਾ

तव्हां हरी न मिले हरी न तव्हां हरी तूं मिलन चवे हरी I'm gonna so ਸਾਜੂ ਇਹ ਚੱਲ ਰਿਹਾ ਹੁਣ ਆਪਾਂ ਐ ਸਮਝੀਏ ਕਿ ਸਿੱਖ ਗੁਰੂ ਵਾਲਾ ਬਣ ਗਿਆ ਭਾਈ ਹੁਣ ਤੇ ਧੋਖੇ ਦੇ ਨੇੜੇ ਨਹੀਂ ਆਉਣਾ ਚਾਹੀਦਾ ਫਿਰ ਇੰਨੀਆਂ ਸ਼ੀਧੀਆਂ ਇੰਨੇ ਕਸੇ ਚੱਲੇ ਗੁਰੂ ਦੇ ਸਿੱਖਾ ਨੇ ਕਿ ਆਮੰਦਾ ਦਾ ਅੰਮ੍ਰਿਤ ਛਕ ਲੈ ਕੇ ਕਹਿੰਦਾ ਹੁਣ ਤੇ ਚੱਕ ਹੀ ਆਉਣੀ ਚਾਹੀਦੀ ਨੇ ਰੋਜ਼ ਦੁੱਖ ਤੇ ਕਿਹਦਾ ਸੁਪਦੇ ਜੀ ਵੀ ਨਾ ਲੱਗੇ ਤਿਆਸ ਕੀ ਦਸ ਰਹੀ ਹੈ ਸਿੱਖੀ ਕੀ ਦਸ ਰਹੀ ਹੈ ਬੰਦਾ ਤੁਰਿਆ ਕਿੱਥੇ ਫਿਰਦਾ ਬੜੇ ਬੜੇ ਕਸ਼ਟ ਸਹਿ ਰੱਬ ਲੱਖ ਸੌਕੀਆਂ ਪਰਖਦਾ ਏ ਉਹ ਵੀ ਆਪਣੇ ਭਗਤਾਂ ਪਿਆਰਿਆਂ ਨੂੰ ਕਿਥੇ ਆਰ ਦੇ ਨਾਲ ਚਲਾ ਦਿੰਦਾ ਕਿਤੇ ਨੀਹਾਂ 'ਚ ਖੜਾ ਕਰੇ ਦਿਲਾਰਿਆਂ ਨੂੰ ਇਹ ਆਪਣੇ ਨੂੰ ਕਿਉਂ ਦੁੱਖ ਮਿਲੇ ਜਿਹੜੇ ਗੁਰੂ ਦੇ ਆਪਣੇ ਨੇ ਐਨੇ-ਐਨੇ ਉਹਨਾਂ ਨੂੰ ਦੁੱਖ ਕਿਉਂ ਝੱਲੇ ਤੁਸੀਂ ਸੁਣਿਆ ਹੋਣਾ ਕਿ ਲੱਕੜੀ ਪਾਣੀ ਤੇ ਤਰਦੀ ਥੋੜੀ ਹੋਵੇ ਬਹੁਤੀ ਹੋਵੇ ਪਾਣੀ ਐ ਨਾ ਉਦੋਂ ਤੇ ਤਰਦੀ ਚੰਦਨ ਡੁੱਬ ਜਾਂਦਾ ਲੱਕੜੀ ਦੇ ਨਾਲ ਲੋਹਾ ਵੀ ਤਰ ਜਾਂਦਾ ਕਿਤੇ ਚੰਦਨ ਖਰੀਦਣ ਜਾਈਏ ਤੇ ਜਿਹੜੇ ਵਪਾਰੀ ਹੁੰਦੇ ਨਾ ਚੰਦਨ ਦੇ ਉਹਨੂੰ ਕੁਝ ਵੀ ਚੰਦਨ ਚਾਹੀਦਾ ਉਹ ਕਹਿੰਦੇ ਲਓ ਜੀ 20 ਟੋਲੇ ਦਾ ਸਤਨ ਹੁੰਦਾ ਤਾਂ ਬੜਾ ਮਹਿੰਗਾ ਕਹਿੰਦੇ ਕੀ ਪਤਾ ਹੈ ਚੰਦਨ ਕੇ ਟਾਲੀ ਦੀ ਲੱਕੜੇ ਭਰਾ ਮੈਨੂੰ ਤਾਂ ਪਤਾ ਹੀ ਨਹੀਂ ਉਹ ਕਹਿੰਦਾ ਪਾਣੀ ਚ ਪਾ ਪਾਣੀ ਚ ਪਾਇਆ ਤੇ ਚੰਦਨ ਡੁੱਬ ਗਿਆ ਜੇ ਕੋਈ ਡੁੱਬੈ ਫਿਰ ਹੋਵਾ ਸਾਰ ਨਾਨਕ ਸੱਚਾ ਸਰਬਤਾਰ ਬੂਕਰਨ ਸਿੰਘ ਜੀ ਕਹਿ ਕੀ ਰਹੇ ਨੇ ਉਹਨਾਂ ਚੰਦਨ ਡੁੱਬ ਗਿਆ ਕਹਿੰਦੇ ਆਹ ਹੈ ਖਰਾ ਉਹਨਾਂ ਕਸੋਟੀਆਂ ਚ ਸਿੱਖ ਆਏ ਉਹਨਾਂ ਦੁੱਖਾਂ ਵਿੱਚ ਆਏ ਉਹਨਾਂ ਦੁੱਖਾਂ ਨੂੰ ਸਿਰ ਤੇ ਝੱਲਿਆ ਜਰਾ ਜਿੰਨਾ ਕੋਈ ਡੋਲਿਆ ਨਹੀਂ ਸਿੱਖ ਜਰਾ ਜਿੰਨਾ ਨਹੀਂ ਡੋਲਿਆ ਕਿੰਦੇ ਆ ਨੇ ਗੁਰਮਖ ਇਹ ਨੇ ਗੁਰੂ ਤੇਗ ਬਹਾਦਰ ਦੇ ਯਾਰੇ ਇਹ ਨੇ ਦਸਵੇਂ ਮਹਾਰਾਜ ਦੇ ਸਹਬਜਾਦੇ ਕਿਨੇ ਘੋਡੇ ਵੱਡ-ਵੱਡ ਇੱਟਾਂ ਲਾ ਰਹੇ ਨੇ ਕਿਵੇਂ ਲਹੂ ਨਿਕਲ ਰਿਹਾ ਪਾਠ ਫੇਰ ਕਰੀ ਜਾਂਦੇ ਨੇ ਇਹ ਚੰਦਨ ਵਾਂਗੂ ਚਮਕ ਰਹੇ ਨੇ ਉਹਨਾਂ ਦੇ ਜੋੜ ਮੇਲੇ ਮਨਾਏ ਜਾਂਦੇ ਨਾ ਉਹਨਾਂ ਤੋਂ ਜ਼ਿਆਦਾ ਮਨਾਇਆ ਜਾਂਦੀਆਂ ਨੇ ਸ਼ੀਰਦਾਂ ਦੀਆਂ ਸਹਬਜਾਦਾਂ ਦੀਆਂ ਜੇ ਕੋਈ ਡੂਬੇ ਜੇ ਚੰਦਨ ਵਾਂਗੂ ਪਾਣੀ ਵਿੱਚ ਡੁੱਬ ਕੇ ਉਹ ਦੱਸ ਰਿਹਾ ਹੈ ਨਕੜੀ ਤਾਰ ਕੀ ਤਰਗੀ ਹੋਣੀ ਹੈ ਜੇ 36 ਫੇਰੀ ਲਾ 36 ਵੀ ਲਕੜੀਆਂ ਫਰਦੀਆਂ ਚੰਦਨ ਡੁੱਬਦਾ ਹੈ ਜੇ ਕੋਈ ਡੁੱਬੇ ਫਿਰ ਹੋਇਆ ਸਾਰ ਇਹ ਤੱਤ ਵਸਤੂ ਇਹ ਅਸਲੀ ਗੁਰੂ ਦੇ ਸਿੱਖ ਨੇ ਇੰਨਾ ਦੋਖਾ ਗਿਆ ਪਰਵਾਹ ਹੀ ਕੋਈ ਸਾਡੇ ਤੇ ਤਾਪ ਚੜ ਗਿਆ ਅਸੀਂ ਤੇ ਗੁਰਦੁਆਰੇ ਨਹੀਂ ਜਾਣ ਅਸੀਂ ਕਹਿੰਦੀਆਂ ਕਹਾਣੀਆਂ ਸੁਣ ਸਾਡੇ ਤੇ ਕਸ ਚੜ ਗਈ ਛੇਹੇ ਕੁਸ਼ਤੀ ਲਿਓ ਜਨੇ ਨਿਤਨੇਮ ਨਹੀਂ ਕਰਿਆ ਕਿ ਇਹ ਭਗਤ ਨੇ ਕਿ ਇਹ ਗੁਰੂ ਦੇ ਪਿਆਰੇ ਨੇ ਵੀ ਵੀ ਰੋਟੀਆਂ ਖਾ ਜਾਂਦੇ ਨੇ ਤੇ ਜਦੋਂ ਨਿਤਨੇਮ ਦਾ ਟਾਈਮ ਹੁੰਦਾ ਸਾਡੇ ਤਿੰਨਾਂ ਆਏ ਸਿਰ ਜਿਆ ਪੀੜ ਕਰਦਾ ਬਹਾਨਾ ਚਾਹੀਦਾ ਅੰਦਰੋਂ ਮਨ ਨੂੰ ਅੱਜ ਗੁਰਦੁਆਰੇ ਨਹੀਂ ਜਾਣਾ ਕੀ ਵੱਢਿਆ ਗਿਆ ਸੀ ਉਹ ਸਿੱਖਾਂ ਨਾਲ ਕਿੰਨਾ ਕੁਛ ਹੋਇਆ ਚੰਦਨ ਵਾਂਗੂ ਜੇ ਕੋਈ ਡੁੱਬਾ ਫਿਰ ਹੋਵਾ ਸਾਰ ਨਾਨਕ ਸਾਚਾ ਸਰ ਤੇਰਾ ਨਿਤਨੇਮ ਵੀ ਅੱਜ ਪੱਖੇ ਨਹੀਂ ਚੱਲੇ ਤੇ ਗਰਮੀ 'ਚ ਰਹਿ ਗਿਆ ਅਜੇ ਏਸੀ ਨਹੀਂ ਚੱਲਿਆ ਤਾਂ ਮਖਨ ਤੇਨੇ ਕੀ ਕਰਨਾ ਤੂੰ ਤੇ ਵੱਜ ਗਿਆ ਇਹਨਾਂ ਗੱਲਾਂ ਨਾਲ ਤੂੰ ਤੇ ਸਤੰਤਰ ਸੀ ਤੂੰ ਤੇ ਫਸ ਗਿਆ ਤੈਨੂੰ ਠੰਡੀ ਹਵਾ ਆਏਗੀ ਤੈਨੇ ਤਨੇਮ ਕਰ ਲਈ ਗਰਮ ਆਏ ਤੇ ਨਾਲ ਤੇ ਸਿੱਖ ਤੇ ਅਗ ਚ ਪਾਠ ਕਰਦੇ ਕੀਤਾ ਨਾ ਭਾਈ ਸਤਿਦਾਸ ਨੇ ਅਗ ਬਲ ਰਹੀ ਹੈ ਤੇ ਜਬਦੀ ਸਾਹਿਬ ਹੋ ਰਿਹਾ ਤੈਨੂੰ ਤੇ ਜ ਮਰਜੀ ਥੋਪੀ ਲੱਗੀ ਤੇ ਨੇਤੇ ਨੇ ਭੁੱਲ ਗਿਆ ਅਜੇ ਤੋ ਭਾਈ ਮੰਜ਼ਲ ਦੂਰ ਹੈ ਸਿੱਖਾ ਸਿੱਕੀ ਸਿੱਧਕੇ ਨਬਾਣ ਦੀਆ ਮੰਜ਼ਲਾਂ ਨੇ ਦੂਰ ਫੁੱਲ ਜਾਵੀ ਨਾ ਸਿੱਖਾ ਸਿੱਕੀ ਸਿੱਧਕੇ ਨਬਾਣ ਦੀਆ ਮੰਜ਼ਲਾਂ ਨੇ ਦੂਰ ਫੁੱਲ ਜਾਵੀ ਨਾ ਸਿੱਖਾ ਸਿੱਕੀ ਤੇ ਦਗ ਨਬਾ ਸਤ ਕਰਨ ਬੋਨੀਆਂ ਮੰਜ਼ਲਾਂ ਤੋਂ ਦੂਰ ਪੁੱਲ ਜਾਵੀ ਨਾ ਸਿਕਾਸ਼ ਕੀ ਸਤ ਕਰਨ ਬੋਨੀਆਂ ਮੰਜ਼ਲਾਂ ਤੋਂ ਦੂਰ ਪੁੱਲ ਜਾਵੀ ਨਾ ਆਜੇ ਕੀ ਬੇਦ ਵੱਲੇ ਜਾਨੀ ਨਾ ਸਿੱਖ ਸਿੰਘ ਨੂੰ ਭੋੜ ਦਿਆਂ ਨਰਾ ਨੇ ਦੂਰ ਇਸ ਧੀ ਕੇ ਸਰ ਬੇਨਤੀ ਕੀਤੀ ਸੀ ਜੋ ਗੁਰੂ ਮਹਾਰਾਜ ਦਾ ਨਾ ਆਦ ਸ੍ਰੀ ਗੁਰੂ ਗ੍ਰੰਥ ਸਾਹਿਬ